ਅਹਿਮਦਾਬਾਦ ਜਹਾਜ਼ ਹਾਦਸੇ ਦੇ ਉੱਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਦੁੱਖ ਜਤਾਇਆ ਗਿਆ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇਸ ਦੇ ਉੱਤੇ ਦੁੱਖ ਜਤਾਇਆ ਹੈ ਤੇ ਨਾਲ ਹੀ ਮਾਰੇ ਗਏ ਸਾਰੇ ਯਾਤਰੀਆਂ ਨੂੰ ਲੈ ਕੇ ਉਹਨਾਂ ਨੇ ਅਫਸੋਸ ਪ੍ਰਗਟ ਕੀਤਾ ਹੈ। ਇਸ ਹਵਾਈ ਹਾਦਸੇ ਦੇ ਵਿੱਚ ਇੱਕ ਕੈਨੇਡੀਅਨ ਨਾਗਰਿਕ ਦੀ ਵੀ ਮੌਤ ਹੋਈ ਹੈ। ਤਾਂ ਮਿਸੀਸਾਗਾ ਦੇ ਰਹਿਣ ਵਾਲੇ ਇੱਕ ਕੈਨੇਡੀਅਨ ਨਾਗਰਿਕ ਦਾ ਦੇਹਾਂਤ ਇਸ ਹਵਾਈ ਹਾਦਸੇ ਦੇ ਵਿੱਚ ਹੋਇਆ ਹੈ। ਤਾਂ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਇਸ ਘਟਨਾ ਉੱਤੇ ਦੁੱਖ ਆ ਜਿਹੜਾ ਉਹ ਜਤਾਇਆ ਗਿਆ ਹੈ। ਅਹਿਮਦਾਬਾਦ ਤੋਂ ਲੰਡਨ ਜਾ ਰਹੇ ਏਅਰ ਇੰਡੀਆ ਦੇ ਜਹਾਜ਼ ਦੇ ਕ੍ਰੈਸ਼ ਹੋਣ ਤੇ ਉਹਨਾਂ ਨੇ ਦੁੱਖ ਜਤਾਇਆ ਹੈ। ਜਹਾਜ਼ ਦੇ ਵਿੱਚ 242 ਲੋਕ ਸਵਾਰ ਸਨ, ਜਿਨ੍ਹਾਂ ਵਿੱਚ ਇੱਕ ਕੈਨੇਡੀਅਨ ਵੀ ਸ਼ਾਮਿਲ ਸੀ। ਇਸ ਦੁਖਾਂਤ ਦੇ ਮੱਦੇਨਜ਼ਰ ਕੈਨੇਡੀਅਨ ਅਧਿਕਾਰੀ ਨੇ ਜਿਹੜੇ ਉਹ ਆਪਣੇ ਹਮਰੁਤਬਾ ਅਧਿਕਾਰੀਆਂ ਨਾਲ ਨੇੜਲੇ ਸੰਪਰਕ ਵਿੱਚ ਨੇ ਅਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਸੰਵੇਦਨਾਵਾਂ ਨੇ ਜਿਹੜੀਆਂ ਉਹ ਪੀੜਤ ਲੋਕਾਂ ਨਾਲ ਪ੍ਰਗਟ ਕੀਤੀਆਂ ਨੇ। ਤਾਂ ਵੀਰਵਾਰ ਨੂੰ ਅਹਿਮਦਾਬਾਦ ਤੋਂ ਲੰਡਨ ਲਈ ਜਾ ਰਹੀ ਉਡਾਨ ਆ ਜਿਹੜੀ ਉਹ ਕ੍ਰੈਸ਼ ਹੋ ਜਾਂਦੀ ਹੈ। ਇਹ ਏਅਰ ਇੰਡੀਆ ਦਾ ਜਹਾਜ਼ AI 171 ਹੁੰਦਾ ਹੈ ਜਿਹੜਾ ਹਾਦਸਾਗ੍ਰਸਤ ਹੋ ਜਾਂਦਾ ਹੈ। ਕਰੂ ਮੈਂਬਰਾਂ ਸਣੇ 230 ਯਾਤਰੀ ਇਸ ਦੇ ਵਿੱਚ ਸਵਾਰ ਹੁੰਦੇ ਨੇ। 230 ਯਾਤਰੀ ਅਤੇ 12 ਕਰੂ ਮੈਂਬਰ ਨੇ ਜਿਹੜੇ ਇਸ ਦੇ ਵਿੱਚ ਸਵਾਰ ਹੁੰਦੇ ਨੇ ਅਤੇ ਇੱਕ ਕੈਨੇਡਾ ਦਾ ਦੰਦਾਂ ਦਾ ਡਾਕਟਰ ਵੀ ਇਸ ਦੇ ਵਿੱਚ ਸ਼ਾਮਿਲ ਹੁੰਦਾ ਹੈ। ਤਾਂ ਹੁਣ ਤੱਕ ਇਸ ਹਾਦਸੇ ਵਿੱਚ 270 ਮੌਤਾਂ ਦੀ ਪੁਸ਼ਟੀ ਹੋ ਚੁੱਕੀ ਹੈ। ਤਾਂ ਜਿਸ ਇਲਾਕੇ ਦੇ ਵਿੱਚ ਇਹ ਜਹਾਜ਼ ਡਿੱਗਿਆ ਸੀ, ਉੱਥੇ ਵੀ ਕਈ ਮੌਤਾਂ ਨੇ ਜਿਹੜੀਆਂ ਹੋਈਆਂ ਨੇ। ਮੈਡੀਕਲ ਕਾਲਜ ਦੇ ਵਿੱਚ ਇਹ ਜਿਹੜਾ ਕੈਂਪਸ ਹੁੰਦਾ ਹੈ, ਉਸ ਦੇ ਵਿੱਚ ਇਹ ਜਹਾਜ਼ ਡਿੱਗਦਾ ਹੈ, ਜਿੱਥੇ ਮੈਸ ਦੇ ਵਿੱਚ ਵਿਦਿਆਰਥੀ ਨੇ ਜਿਹੜੇ ਉਹ ਖਾਣਾ ਖਾ ਰਹੇ ਹੁੰਦੇ ਨੇ। ਤਾਂ ਇਸ ਹਵਾਈ ਹਾਦਸੇ ਵਿੱਚ ਕੈਨੇਡੀਅਨ ਨਾਗਰਿਕ ਤੋਂ ਇਲਾਵਾ ਜਹਾਜ਼ ਦੇ ਵਿੱਚ 169 ਭਾਰਤੀ, 53 ਬ੍ਰਿਟਿਸ਼ ਅਤੇ 7 ਪੁਰਤਗਾਲੀ ਨਾਗਰਿਕ ਵੀ ਸਨ। ਤਾਂ ਵੱਡਾ ਦੁਖਾਂਤ ਵਾਪਰਿਆ ਹੈ। ਇਸ ਹਾਦਸੇ ਨੂੰ ਲੈ ਕੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜਿਹੜੇ ਉਹਨਾਂ ਦੇ ਵੱਲੋਂ ਵੀ ਘਟਨਾ ਸਥਾਨ ਦਾ ਦੌਰਾ ਕੀਤਾ ਗਿਆ। ਇਕਲੌਤੇ ਬਚੇ ਯਾਤਰੀ ਦਾ ਵੀ ਹਾਲ ਚਾਲ ਉਹਨਾਂ ਨੇ ਜਾਣਿਆ ਅਤੇ ਹਵਾਈ ਹਾਦਸੇ ਨੂੰ ਲੈ ਕੇ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਅਤੇ ਦੱਸਿਆ ਕਿ DNA test ਨੇ ਜਿਹੜੇ ਉਹ ਕਰਵਾਏ ਜਾ ਰਹੇ ਨੇ, ਜਿਸ ਦੇ ਆਧਾਰ ਤੇ ਮ੍ਰਿਤਕਾਂ ਦੀ ਪਹਿਚਾਣ ਕੀਤੀ ਜਾਵੇਗੀ। ਤਾਂ ਲਗਾਤਾਰ ਵੱਡੇ ਪੱਧਰ ਦੇ ਉੱਤੇ ਇਸ ਘਟਨਾ ਉੱਤੇ ਦੁੱਖ ਜਤਾਏ ਜਾ ਰਹੇ ਨੇ। ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਦਾ ਵੀ ਇਸ ਹਾਦਸੇ ਦੇ ਵਿੱਚ ਦੇਹਾਂਤ ਹੋ ਗਿਆ ਹੈ। ਤਾਂ ਵੱਡਾ ਏਅਰ ਕ੍ਰੈਸ਼ ਹੋਇਆ ਹੈ। ਤਾਂ ਕੈਨੇਡਾ ਤੋਂ ਇਲਾਵਾ ਹੋਰ ਵੱਖ-ਵੱਖ ਮੁਲਕਾਂ ਦੇ ਜਿਹੜੇ ਵੱਡੇ ਲੀਡਰ ਨੇ, ਉਹਨਾਂ ਵੱਲੋਂ ਵੀ ਇਸ ਹਵਾਈ ਹਾਦਸੇ ਨੂੰ ਲੈ ਕੇ ਆਪਣੀਆਂ ਸੰਵੇਦਨਾਵਾਂ ਨੇ ਜਿਹੜੀਆਂ ਉਹ ਪ੍ਰਗਟ ਕੀਤੀਆਂ ਗਈਆਂ ਨੇ। ਤਾਂ ਅੱਜ ਦੁਪਹਿਰੇ ਅਹਿਮਦਾਬਾਦ ਏਅਰਪੋਰਟ ਤੋਂ ਇਹ ਜਹਾਜ਼ ਟੇਕ ਆਫ ਹੁੰਦਾ ਹੈ ਅਤੇ 2 ਮਿੰਟ ਬਾਅਦ ਹੀ ਇਹ ਉੱਥੇ ਕ੍ਰੈਸ਼ ਹੋ ਜਾਂਦਾ ਹੈ। ਤਾਂ ਵੱਡਾ ਦੁਖਾਂਤ ਆ ਜਿਹੜਾ ਉਹ ਵਾਪਰਿਆ ਏ।
ਜਿਹੜਾ ਇਹ ਜਹਾਜ਼ ਕ੍ਰੈਸ਼ ਹੋਇਆ ਹੈ, ਇਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਸੀ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਸੀ ਕਿ ਕਿਸ ਪ੍ਰਕਾਰ ਜਹਾਜ਼ ਹੌਲੀ-ਹੌਲੀ ਥੱਲੇ ਵੱਲ ਜਾ ਰਿਹਾ ਹੈ ਅਤੇ ਫਿਰ ਜਾ ਕੇ ਇਹ ਇਮਾਰਤਾਂ ਦੇ ਨਾਲ ਜਾ ਟਕਰਾਉਂਦਾ ਹੈ। ਤਾਂ ਹਾਦਸਾ ਇੰਨਾ ਭਿਆਨਕ ਹੁੰਦਾ ਹੈ ਕਿ ਮ੍ਰਿਤਕ ਦੇਹਾਂ ਨੇ ਜਿਹੜੀਆਂ ਉਹ ਕਈ-ਕਈ ਮੀਟਰ ਦੂਰ ਜਾ ਕੇ ਖਿੱਲਰ ਜਾਂਦੀਆਂ ਨੇ। ਚਾਰੇ ਪਾਸੇ ਤਬਾਹੀ ਦਾ ਮੰਜ਼ਰ ਆ ਜਿਹੜਾ ਉਹੀ ਨਜ਼ਰ ਆਉਂਦਾ ਹੈ। ਤਾਂ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਵੀ ਇਸ ਹਵਾਈ ਹਾਦਸੇ ਉੱਤੇ ਦੁੱਖ ਜਤਾਇਆ ਗਿਆ ਹੈ।